ਬਹੁਤ ਹੀ ਇਤਿਹਾਸਿਕ ਦਿਨ ਹੈ ਗੁਰੂ ਆਂਬਾਸਦੀ ਦੀ ਨਗਰੀ ਅਮਰਸਰ ਪੁੱਤਤ ਸ਼ਹਿਰ ਹੈ ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ ਜਿੱਥੇ ਗਿਆਨਾ ਮੰਦਰ ਹੈ ਜਿੱਥੇ ਭਗਵਾਨ ਬਾਲਮੀਕ ਜੀ ਦਾ ਮੰਦਰ ਹੈ ਉਹ ਸ਼ਹਿਰ ਨੂੰ ਅੱਜ ਨਵਾਂ ਮੇਹਰ ਜਿਹੜਾ ਉਹ ਮਿਲਿਆ ਕੱਲ ਜਿਹੜਾ ਚੋਣ ਹੋਈ ਹੈ ਉਸ ਤੋਂ ਬਾਅਦ ਅੱਜ ਅਸੀਂ ਉਹਦਾਂ ਨੂੰ ਉਹਨਾਂ ਦੇ ਜਿਹੜਾ ਕੰਮਕਾਰ ਆ ਸ਼ੁਰੂ ਕਰਨ ਵਾਸਤੇ ਕਿਉਂਕਿ ਕੰਮ ਬਹੁਤ ਲੇਟ ਅੱਗੇ ਹੋਇਆ ਅਸੀਂ ਚਾਹੁੰਦੇ ਆ ਕਿ ਇੱਕ ਇੱਕ ਮਿੰਟ ਜਿਹੜਾ ਉਹ ਸਾਡੇ ਲਈ ਬਹੁਤ ਮਤਲਬ ਕੀਮਤੀ ਹੈ ਤੇ ਕੋਈ ਟਾਈਮ ਖਰਾਬ ਨਾ ਕੀਤਾ ਜਾਵੇ ਇਸੇ ਕਰਕੇ ਅੱਜ ਅਸੀਂ ਮੱਲਬ ਮੋਤੀਪਾਟਿਆ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਆਂ ਔਰ ਮੈਂ ਅਮਰ ਸਾਹਿਬ ਨਿਵਾਸੀਆਂ ਨੂੰ ਤੁਹਾਡੇ ਥੋਂ ਕਹਿਣਾ ਚਾਹੁੰਦਾ ਕਿ ਅਮਰ ਸਾਹਿਬ ਨਿਵਾਸੀਆਂ ਦਿਆਂ ਆਸਾਂ ਤੇ ਖਰੇ ਉੱਤਰਨ ਵਾਸਤੇ ਅਸੀਂ ਰਾਤ ਦਿਨ ਇੱਕ ਕੰਮ ਕਰਾਂਗੇ ਸਾਡੀ ਸਾਰੀ ਟੀਮ ਮੋਤੀ ਭਾਟਿਆ ਜੀ ਦੀ ਗਵਾਹੀ ਦੇ ਹੇਠ ਸ਼ਹਿਰ ਦੇ ਜਿੰਨੇ ਵੱਡੇ ਮੁੱਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਉਹ ਦਾ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ ਉਹ ਦੀ ਹੋਂਦ ਦਿੱਤੀ ਜਾਊਗੀ ਕੰਮ ਅਸੀਂ ਪਹਿਲਾਂ ਵੀ ਕਰਦੇ ਸੀਗੇ ਪਰ ਕਿਉਂਕਿ ਸਤਾਨਿਕ ਸਰਕਾਰਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਦਾ ਇਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੁੰਦ ਹੈ। ਉਹ ਬਹੁਤ ਜ਼ਿਆਦਾ ਇਹਨਾਂ ਨੂੰ ਪਾਵਦਾ ਹੈ। ਇਸ ਕਰਕੇ ਇਸ ਨਗਰ ਦੇ ਹਾਊਸ ਨੂੰ ਵੜਾਉਣਾ, ਮੇਲ ਨੂੰ ਵੜਾਉਣਾ ਬਹੁਤ ਹੀ ਜ਼ਿਆਦਾ ਜੂਰੀ ਬਹੁਤ ਸਾਰੇ ਕੰਮ ਇਦਾਂ ਦੇ ਆ ਜਿਹੜੇ ਹਾਊਸ ਦੀ ਮਤਲਬ ਜਿਹੜਾ ਉਹ ਉਹ ਜਿੱਦਾਂ ਜਦ ਹਾਊਸ ਨਹੀਂ ਬੰਦਾ ਉਸ ਤੋਂ ਬਿਨਾ ਉਹ ਕੰਮ ਜਿਹੜਾ ਨਹੀਂ ਹੋ ਸਕਦੇ। ਸੋ ਅੱਜ ਤੋਂ ਬਲ ਜਿਹੜੇ ਕੰਮ ਅਵਸਰ ਜਿਹੜੇ ਦੇ ਉਹ ਸ਼ੁਰੂ ਹੋ ਜਾਣਗੇ ਸ਼ਹਿਰ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਤੁਹਾਡੀ ਜੋ ਵੀ ਕੰਪਲੇਂਟ ਹੈ ਸਾਡੇ ਮੇਅਰ ਸਾਹਿਬ ਸ੍ਰੀ ਦੇ 2 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੱਥੇ ਬੈਠਿਆ ਕਰਨਗੇ ਸਾਡੇ ਜਿੰਨੇ ਐਮਸੀ ਹੈ ਜਦੋਂ ਮੇਅਰ ਸਾਹਿਬ ਨੇ ਕਿਹਾ ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਿਹੜੀ ਪਾਰਟੀ ਦਾ ਕੌਣ ਕਿੱਥੇ ਕਾਉਂਸਲ ਹੋ ਰਿਹਾ ਸਾਡੇ ਲਈ ਹਰ ਵਾਰਡ ਦਾ ਬਰਾਬਰ ਵਿਕਾਸ ਕਰਨਾ ਉਹ ਸਾਰੇ ਸ਼ਹਿਰ ਦਾ ਵਿਕਾਸ ਕਰਨ ਨਾਲ ਜੁੜੀ ਹੈ ਪਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੀ ਪਾਰਟੀ ਦੇ ਨਵੇਂ ਦੇ ਖੜੇ ਹੋਏ ਸੀ ਇਲੈਕਸ਼ਨ ਦੇ ਵਿੱਚ ਜਿਹੜੇ ਰਹਿ ਗਏ ਜਿਹੜੇ ਹਾਰ ਗਏ ਕੋਈ ਗੱਲ ਨਹੀਂ ਪਰ ਉਹਨਾਂ ਨੂੰ ਵੀ ਬਰਾਬਰ ਇਜ਼ਤਮਾਨ ਜਿਹੜਾ ਇਸ ਹਾਊਸ ਦੇ ਵਿੱਚ ਦਿੱਤਾ ਦਿੱਤਾ ਜਾਊਗਾ ਉਹਨਾਂ ਦੇ ਵੀ ਕੰਮ ਕਾਜ ਦੇ ਨੇ ਬਰਾਬਰ ਦੇ ਕੀਤੇ ਜਾਣਗੇ ਜਿਹੜੇ ਸਾਡੀ ਪਾਰਟੀ ਦੇ ਬਤਕਦੇ ਜਿਹੜੇ ਜਿਹੜੇ ਬਸਤਾਰੇ ਬੜੇ ਸਿੱਧੀ ਜਿਹੀ ਜਦੋ ਜਹਾਤ ਕਰਦੇ ਜਿੱਤ ਹਾਰ ਹੋਣੀ ਹੋਰ ਗੱਲ ਹੈ ਪਦੋਕ ਪਾਰਟੀ ਦੇ ਬੜੇ ਕਮਿਟਡ ਸਾਥੀ ਦੇ ਉਹਨਾਂ ਦੇ ਕੰਮਕਾਜ ਵੀ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ ਸੋ ਮੈਂ ਤੁਹਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦਾ ਔਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਜੁਹਨ ਅੰਬਾਸਡਰ ਦਾ ਸਰਵਕਾਸ ਜਿਹੜਾ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਬਹੁਤ ਵਧੀਆ ਇੱਕ ਸਾਧ ਇੱਕ ਬਰਾਬਰ ਦਾ ਹੋਏਗਾ ਸਾਰੇ ਸ਼ਹਿਰ ਦਾ ਹੋਏਗਾ ਕਿ ਇਹ ਇਹ ਨਹੀਂ ਕਿ ਇੱਥੇ ਆਪ ਦੇ ਮਤਲਬ ਐਮਸੀਆ ਉੱਥੇ ਹੋ ਜਾ ਦੂਜੇ ਥਾਂ ਵੀ ਹੋ ਜਾ ਸਾਰੇ ਔਰ ਬਾਵਾ ਖੁੱਲੀਆਂ ਹਰ ਕਦਾ ਪਿਆਰ ਕਰਦੇ ਆ ਸਤਿਕਾਰ ਕਰਦੇ ਆ ਸਿਆਸਤ ਆਪਣੀ ਥਾਂ ਆ ਪਸ ਸ਼ਹਿਰ ਦਾ ਵਿਕਾਸ ਆਪਣੀ ਥਾਂ ਆ ਸੋ ਜਿੱਥੇ ਵੀ ਕਿਤੇ ਵਿਕਾਸ ਹੋਣ ਵਾਲਾ ਚਾਹੇ ਉਹ ਕੋਈ ਸਾਥੀ ਬੀਜੇਪੀ ਦੇ ਐਮਸੀ ਨੇ ਕੋਈ ਕਾਲੀ ਦਲ ਦੇ ਆ ਕੋਈ ਕਾਂਗਰਸ ਦੇ ਆ ਜਿੱਥੇ ਵੀ ਉਹਨਾਂ ਦੀਆਂ ਵਾਡਾਂ ਜਿਹੜੇ ਕੰਮ ਹੋਣ ਵਾਲਾ ਆ ਕੇ ਮੇਰੇ ਸਾਹਬ ਨੂੰ ਦੱਸਣ ਉਹਨਾਂ ਦੇ ਕੰਮ ਜਿਹੜੇ ਆ ਬਰਾਬਰ ਅਸੀਂ ਕਹਾਂਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਅੱਜ ਕਾਂਗਰਸ ਨੇ ਧਰਾਂ